ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਹਮਣੇ ਹੈ BYD ਦੀ ਆਉਣ ਵਾਲੀ ਹੈਚਬੈਕ ਕਾਰ, ਜਿਸ ਦਾ ਨਾਮ ਹੈ Seagull। ਇਹ ਕਾਰ ਬਹੁਤ ਵਧੀਆ ਹੋਣ ਵਾਲੀ ਹੈ। ਇਹ ਕਾਰ ਟੱਕਰ ਦੇਵੇਗੀ MG ਦੀ ਕੰਪੈਕਟ ਤੇ ਟਾਟਾ ਟਿਆਗੋ ਨੂੰ। ਹਾਲਾਂਕਿ ਮੇਰੇ ਹਿਸਾਬ ਨਾਲ ਉਹਨਾਂ ਨਾਲ ਇਸ ਦਾ ਕੰਪੈਰੀਜ਼ਨ ਹੀ ਕੋਈ ਨਹੀਂ, ਕਿਉਂਕਿ ਇਹਦੇ ਵਿੱਚ ਲਾਜਵਾਬ ਕੁਆਲਿਟੀ ਹੈ ਤੇ ਬਹੁਤ ਵਧੀਆ ਇਹਦੀ ਡਾਈਮੈਂਸ਼ਨ ਹੈ। ਇਹ ਗੱਡੀ ਰੇਟ ਵਾਈਜ਼ ਵੀ ਬਹੁਤ ਵਧੀਆ ਹੋਣ ਵਾਲੀ ਹੈ ਤੇ ਫੀਚਰ ਵੀ ਉਹਨਾਂ ਨਾਲੋਂ ਬਹੁਤ ਜ਼ਿਆਦਾ ਨੇ। ਇਸ ਗੱਡੀ ਵਿੱਚ ਤੁਹਾਨੂੰ ਬੈਟਰੀ ਵੀ ਵੱਡੀ ਵੇਖਣ ਨੂੰ ਮਿਲੇਗੀ। ਜੇਕਰ ਬੈਟਰੀ ਵੱਡੀ ਹੈ ਤਾਂ ਇਸ ਦੀ ਰੇਂਜ ਵੀ ਬਹੁਤ ਜ਼ਿਆਦਾ ਹੋਵੇਗੀ। ਅੱਜ ਦੀ ਇਸ ਵੀਡੀਓ ਦੇ ਵਿੱਚ ਇਹੀ ਰਿਵਿਊ ਕਰਾਂਗੇ ਆਪਾਂ BYD ਦੀ ਇਸ ਕਾਰ ਦਾ। ਸੋ ਆਜੋ ਕਰਦੇ ਹਾਂ ਜੀ ਵੀਡੀਓ ਨੂੰ ਸ਼ੁਰੂ, ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ ਤੇ ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਲਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਾਰ ਕਿਵੇਂ ਦੀ ਲੱਗੀ। ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਕਾਰ ਦੀ ਡਾਈਮੈਂਸ਼ਨ ਤੋਂ। ਦੇਖਣ ਤੋਂ ਇਹ ਕਾਰ ਬਹੁਤ ਜ਼ਿਆਦਾ ਛੋਟੀ ਲੱਗਦੀ ਹੈ, ਪਰ ਛੋਟੀ ਹੈ ਨਹੀਂ। ਤੁਸੀਂ ਟਿਆਗੋ ਵੀ ਦੇਖੀ ਹੋਣੀ ਹੈ ਤੇ MG ਦੀ ਕੰਪੈਕਟ ਵੀ ਦੇਖੀ ਹੋਣੀ ਹੈ, ਉਹਨਾਂ ਦੋਨਾਂ ਨਾਲੋਂ ਇਹਨਾਂ ਦੀ ਲੈਂਥ ਜ਼ਿਆਦਾ ਹੈ। ਜੇਕਰ ਗੱਲ ਕਰੀਏ ਇਸ ਦੀ ਲੈਂਥ ਦੀ ਤਾਂ ਹੈ 3700 ਤੇ 80 mm, ਵਿਡਥ ਹੈ ਇਹਦੀ 1700 ਤੇ 15 mm, ਇਸ ਦੀ ਹਾਈਟ ਹੈ 1500 ਤੇ 40 mm, ਵੀਲ ਬੇਸ ਇਹਦਾ ਹੈ 2500 mm। ਇਸ ਦੇ ਮੁਕਾਬਲੇ ਦੂਜੀ ਸਾਈਡ ਜੇ ਆਪਾਂ ਗੱਲ ਕਰਦੇ ਹਾਂ ਟਾਟਾ ਟਿਆਗੋ ਦੀ, ਤਾਂ ਉਹਦੀ ਲੈਂਥ ਹੈ 3700 ਤੇ 69 mm ਤੇ ਵਿਡਥ ਆ ਉਹਦੀ 1600 ਤੇ 17 mm ਤੇ ਹਾਈਟ ਉਹਦੀ ਹੈ ਸਿਰਫ 1500 ਤੇ 36 mm, ਜੋ ਕਿ ਉਸ ਦੇ ਮੁਕਾਬਲੇ ਬਹੁਤ ਜ਼ਿਆਦਾ ਘੱਟ ਹੈ। ਗੱਲ ਕਰੀਏ ਇਹਦੀ ਫਰੰਟ ਪ੍ਰੋਫਾਈਲ ਦੀ ਤਾਂ ਉਹਦੇ ਵਿੱਚ LED DRL, LED projector lamp ਤੇ LED indicator ਮਿਲ ਜਾਣਗੇ ਤੁਹਾਨੂੰ। ਪਿੱਛੇ ਤੇ ਵਿਚਾਲੇ ਲਿਖਿਆ ਹੋਇਆ ਹੈ BYD company ਦੀ ਬੈਜਿੰਗ। ਇਸ ਕਾਰ ਵਿੱਚ ਤੁਹਾਨੂੰ ਕੋਈ ਵੀ ਫੌਗ ਲੈਂਪ ਦੇਖਣ ਨੂੰ ਨਹੀਂ ਮਿਲਦਾ। ਸ਼ੀਸ਼ੇ ਦੀ ਤਰਫ ਧਿਆਨ ਮਾਰਦੇ ਹਾਂ ਤਾਂ ਮਿਲਦਾ ਹੈ ਸਿੰਗਲ ਵਾਈਪਰ ਸਿਰਫ। ਜੇਕਰ ਗੱਡੀ ਦੇ ਸਾਈਡ ਪ੍ਰੋਫਾਈਲ ਤੇ ਧਿਆਨ ਮਾਰਦੇ ਹਾਂ ਤਾਂ ਵਧੀਆ ਕੁਆਲਿਟੀ ਦੇ ਅਲੋਏ ਵੀਲ ਲੱਗ ਰਹੇ ਹਨ, ਡਿਜ਼ਾਈਨ ਬਹੁਤ ਵਧੀਆ ਲੱਗ ਰਿਹਾ ਤੇ 16 ਇੰਚੀ ਦੇ ਟਾਇਰ ਆਫਰ ਕੀਤੇ ਗਏ ਨੇ ਕੰਪਨੀ ਵੱਲੋਂ, ਜੋ ਕਿ ਬਹੁਤ ਜੱਚ ਰਹੇ ਨੇ। ਬਲੈਕ ਕਲਰ ਦੀ ਕਲੈਡਿੰਗ ਦਿਖਾਈ ਗਈ ਹੈ ਕੱਟ ਵਾਲੀ, ਜੋ ਕਿ ਬੜੀ ਨਿਖਰ ਕੇ ਸਾਹਮਣੇ ਆ ਰਹੀ ਹੈ ਗੱਡੀ ਦੀ ਲੁੱਕ। ਗੱਡੀ ਦੀ ਬੈਕ ਸਾਈਡ ਤੇ ਧਿਆਨ ਮਾਰਦੇ ਹਾਂ ਤਾਂ ਫੁੱਲੀ ਕੰਪੈਕਟ ਟੇਲ ਲੈਂਪ ਮਿਲਦੇ ਨੇ ਬੈਕ ਸਾਈਡ ਤੋਂ, ਜੋ ਕਿ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ। Rear parking camera, parking sensor ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ ਗੱਡੀ ਦੇ ਵਿੱਚ। ਗੱਲ ਕਰੀਏ ਬੂਟ ਸਪੇਸ ਦੀ ਤਾਂ ਬਹੁਤ ਠੀਕ ਠਾਕ ਜਿਹਾ ਤੁਹਾਨੂੰ ਇਹਦੇ ਵਿੱਚ ਬੂਟ ਸਪੇਸ ਮਿਲਦਾ ਹੈ। ਸੀਟਾਂ ਇਹਦੀਆਂ ਐਡਜਸਟੇਬਲ ਨੇ। ਗੱਡੀ ਦੇ ਇੰਟੀਰੀਅਰ ਦੀ ਗੱਲ ਕਰੀਏ ਤਾਂ ਇਹ ਤੁਹਾਨੂੰ ਵੇਰੀਐਂਟ ਵਾਈਜ਼ ਮਿਲਣਗੇ। ਇਹਦੇ ਵਿੱਚ ਤੁਹਾਨੂੰ ਤਿੰਨ ਵੇਰੀਐਂਟ ਆਫਰ ਕਰਦੀ ਹੈ ਕੰਪਨੀ, ਵਿਟਾਲਿਟੀ, ਫਰੀਡਮ ਤੇ ਫਲਾਈ।
ਪਹਿਲਾ ਵੇਰੀਐਂਟ ਹੈ ਜੀ ਵਿਟੈਲਿਟੀ। ਇਹਦੇ ਵਿੱਚ 30 ਕਿਲੋਵਾਟ ਦੀ ਬੈਟਰੀ ਹੈ ਤੇ 305 ਕਿਲੋਮੀਟਰ ਤੱਕ ਦੀ ਤੁਹਾਨੂੰ ਰੇਂਜ ਮਿਲੇਗੀ। ਦੂਜਾ ਆਉਂਦਾ ਜੀ ਫਰੀਡਮ, 30 ਕਿਲੋਵਾਟ ਦੀ ਸੇਮ ਬੈਟਰੀ ਇਹਦੇ ਵਿੱਚ ਮਿਲੇਗੀ ਤੇ 305 ਕਿਲੋਮੀਟਰ ਦੀ ਤੁਹਾਨੂੰ ਰੇਂਜ ਵੇਖਣ ਨੂੰ ਮਿਲ ਜੇਗੀ। ਤੇ ਚੌਥਾ ਇਹਨਾਂ ਦਾ ਟੌਪ ਮਾਡਲ, ਜਿਹਦੇ ਵਿੱਚ 38 ਕਿਲੋਵਾਟ ਦੀ ਬੈਟਰੀ ਹੈ ਤੇ 405 ਕਿਲੋਮੀਟਰ ਦੀ ਇੱਕ ਬਹੁਤ ਵਧੀਆ ਰੇਂਜ ਮਿਲ ਜੇਗੀ, ਜਿਹੜੀ ਕਿ ਦੂਜੀਆਂ ਕੰਪਨੀਆਂ 'ਚ ਨਹੀਂ ਮਿਲਦੀ। ਇਹਦੀ ਗੱਲ ਦੀ ਟੌਪ ਸਪੀਡ ਦੀ ਗੱਲ ਕਰੀਏ ਗੱਡੀ ਦੀ ਤਾਂ 130 ਕਿਲੋਮੀਟਰ ਪਰ ਹਾਰਸ ਦੀ ਇਹਦੀ ਟੌਪ ਸਪੀਡ ਹੈ। ਇਸ ਦੇ ਮੁਕਾਬਲੇ ਜੇਕਰ ਆਪਾਂ MG compact ਦੀ ਗੱਲ ਕਰਦੇ ਹਾਂ ਤਾਂ 17 ਕਿਲੋਵਾਟ ਦੀ ਬੈਟਰੀ ਮਿਲਦੀ ਹੈ ਸਿਰਫ, ਤੇ ਜੇਕਰ ਆਪਾਂ ਟਿਆਗੋ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ 19 ਕਿਲੋਵਾਟ ਦੀ ਉਸ ਦੇ ਛੋਟੇ ਵੇਰੀਐਂਟ ਦੇ ਵਿੱਚ ਮਿਲਦੀ ਹੈ, ਜਿਹੜੀ ਕਿ 315 ਕਿਲੋਮੀਟਰ ਚੱਲਦੀ ਹੈ, ਤੇ ਟੌਪ ਮਾਡਲ ਦੇ ਵਿੱਚ ਉਹਦੇ ਵਿੱਚ ਮਿਲਦੀ ਹੈ 24 ਕਿਲੋਵਾਟ ਦੀ ਬੈਟਰੀ, ਜੋ ਕਿ ਬਹੁਤ ਛੋਟੀ ਹੈ। ਇਹਨਾਂ ਨਾਲੋਂ ਤਾਂ BYD company 30 kilowatt ਆਪਣੇ ਬੇਸ ਵੇਰੀਐਂਟ ਨਾਲ ਹੀ ਦੇ ਦਿੰਦੀ ਹੈ। ਜੇ ਗੱਲ ਕਰੀਏ ਇਸ ਦੇ ਇੰਟੀਰੀਅਰ ਦੀ, ਪ੍ਰੀਮੀਅਮ ਕੁਆਲਿਟੀ ਦਾ ਇਸ ਦਾ ਇੰਟੀਰੀਅਰ ਹੈ ਤੇ ਬੜਾ ਸਟਾਈਲਿਸ਼ ਸਟੀਅਰਿੰਗ ਤੇ ਉੱਪਰ ਲਿਖਿਆ ਹੋਇਆ ਹੈ BYD। Cruise control ਤੁਹਾਨੂੰ ਇਹਦੇ ਵਿੱਚ ਮਿਲ ਜਾਵੇਗਾ। ਸੀਟ ਇਲੈਕਟ੍ਰੋਨਿਕ ਐਡਜਸਟੇਬਲ ਨੇ, ਜੋ ਕਿ ਬਹੁਤ ਵਧੀਆ ਗੱਲ ਹੈ। ਇਹ ਗੱਡੀ ਨੂੰ ਹੋਰ ਵੀ ਜ਼ਿਆਦਾ ਵੈਲਿਊਏਬਲ ਬਣਾ ਦਿੰਦੀਆਂ। ਡਿਜੀਟਲ ਮੀਟਰ ਦੇਖਣ ਨੂੰ ਮਿਲੇਗਾ ਇਹਦੇ ਵਿੱਚ 7 ਇੰਚ ਦਾ ਤੇ 10 ਇੰਚ ਦਾ ਮਿਊਜ਼ਿਕ ਸਿਸਟਮ ਸਕਰੀਨ, ਜਿਸ ਨੂੰ ਤੁਸੀਂ ਆਪਣੇ ਹਿਸਾਬ ਨਾਲ ਹੌਰੀਜੈਂਟਲ ਜਾਂ ਲੈਂਡਸਕੇਪ ਕਰ ਸਕਦੇ ਹੋ ਆਪਣੀ ਜ਼ਰੂਰਤ ਦੇ ਹਿਸਾਬ ਨਾਲ। ਇਸ ਗੱਡੀ ਵਿੱਚ ਕੰਪਨੀ ਤੁਹਾਨੂੰ ਚਾਰ ਮੋਡ ਪ੍ਰਦਾਨ ਕਰਦੀ ਹੈ, ਜੋ ਪਹਿਲਾ ਨੇ sports mode, eco mode, standard mode ਤੇ ਕੰਫਰਟੇਬਲ ਮੋਡ। ਤੁਸੀਂ ਆਪਦੀ ਜ਼ਰੂਰਤ ਦੇ ਹਿਸਾਬ ਨਾਲ ਉਹਨੂੰ ਚੂਜ਼ ਕਰ ਸਕਦੇ ਹੋ। ਜੇਕਰ ਤੁਸੀਂ ਫਨ ਕਰਨਾ ਚਾਹੁੰਦੇ ਹੋ ਤਾਂ ਸਪੋਰਟਸ ਮੋਡ ਦੇ ਉੱਤੇ ਗੱਡੀ ਨੂੰ ਸਪੀਡ ਤੇ ਚਲਾ ਸਕਦੇ ਹੋ, ਨਹੀਂ ਤਾਂ ਜੇਕਰ ਤੁਸੀਂ ਲੰਮੀ ਦੂਰ ਜਾਣਾ ਹੈ ਤਾਂ ਦੂਜੇ ਈਕੋ, ਸਪੋਰਟ ਜਾਂ ਕੰਫਰਟੇਬਲ ਮੋਡ ਤੇ ਗੱਡੀ ਡਰਾਈਵ ਕਰ ਸਕਦੇ ਹੋ। ਬਾਕੀ ਗੱਡੀ ਵਿੱਚ ਕੰਟਰੋਲ ਜਿਹੜੇ ਨੇ ਬੜੇ ਵਧੀਆ ਡਿਜ਼ਾਈਨ ਕੀਤੇ ਗਏ ਨੇ। ਹੈਜ਼ਾਰਡ ਦੇਖੋ, ਏਸੀ ਦੇ ਕੰਟਰੋਲ ਦੇਖੋ। ਵਾਇਰਲੈਸ ਚਾਰਜਰ ਆਫਰ ਕਰਦੀ ਹੈ ਕੰਪਨੀ ਤੁਹਾਨੂੰ ਤੁਹਾਡਾ ਫੋਨ ਚਾਰਜ ਕਰਨ ਵਾਸਤੇ। ਬਾਕੀ ਤੁਸੀਂ ਦੇਖ ਸਕਦੇ ਹੋ ਸੀਟਸ ਕੁਛ ਇਸ ਤਰ੍ਹਾਂ ਦੀਆਂ ਤੁਹਾਨੂੰ ਦਿੰਦੀ ਹੈ ਕੰਪਨੀ, ਦੇਖਣ ਵਿੱਚ ਬਹੁਤ ਵਧੀਆ ਲੱਗ ਰਹੀਆਂ ਨੇ। ਪਰ ਇੱਕ ਦੁੱਖ ਦੀ ਬੜੀ ਗੱਲ ਹੈ ਕਿ ਇਹਦੇ ਜਿਹੜੇ ਹੈੱਡ ਰੈਸਟ ਨੇ ਉਹ ਐਡਜਸਟੇਬਲ ਨਹੀਂ ਨੇ, ਫਿਕਸਡ ਨੇ, ਜੋ ਕਿ ਬਹੁਤ ਮਾੜੀ ਗੱਲ ਹੈ। ਗੱਡੀ ਬਹੁਤ ਜ਼ਿਆਦਾ ਸਪੇਸ ਵਾਲੀ ਹੋਣ ਵਾਲੀ ਹੈ, ਡਾਇਮੈਂਸ਼ਨ ਜਿਵੇਂ ਕਿ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਹਾਂ। ਸੋ ਇਹ ਸੀ ਜੀ ਪੂਰੀ ਸਟੋਰੀ BYD ਦੀ ਕਾਰ ਦੀ। ਹੁਣ ਗੱਲ ਕਰਦੇ ਹਾਂ ਇਸ ਦੇ ਪ੍ਰਾਈਸ ਦੀ। ਪ੍ਰਾਈਸ ਵੀ ਬਹੁਤ ਹਿਲਾ ਦੇਣ ਵਾਲਾ ਹੈ ਬਈ ਇਸ ਦਾ। ਜੇਕਰ ਆਪਾਂ ਚਾਈਨਾ ਦੀ ਗੱਲ ਕਰਦੇ ਹਾਂ ਤਾਂ ਚਾਈਨਾ ਦੇ ਵਿੱਚ 73,000 ਯੁਆਨ ਦੀ ਪੈਂਦੀ ਹੈ ਇਸ ਦਾ ਟੌਪ ਮਾਡਲ ਇਸ ਟਾਈਮ ਚਾਈਨਾ ਦੇ ਵਿੱਚ। ਜੇਕਰ ਉਹਨੂੰ ਇੰਡੀਅਨ ਕਰੰਸੀ ਦੇ ਵਿੱਚ ਆਪਾਂ ਕਨਵਰਟ ਕਰਕੇ ਦੇਖਦੇ ਹਾਂ ਤਾਂ ਅਮਾਊਂਟ ਸਾਹਮਣੇ ਆਉਂਦੀ ਹੈ ਸਿਰਫ ਤੇ ਸਿਰਫ 8,50,000, ਜੋ ਕਿ ਬਹੁਤ ਵਧੀਆ ਗੱਲ ਹੈ ਜੀ। ਬਾਕੀ ਇਹਦਾ ਟੌਪ ਮਾਡਲ ਦੀ 8.5 ਲੱਖ ਦਾ, 6.5 ਲੱਖ ਤੋਂ ਲੈ ਕੇ ਇਸ ਦਾ ਬੇਸ ਵੇਰੀਐਂਟ ਮਿਲਣ ਲੱਗ ਜਾਵੇਗਾ। ਇਹਦੇ ਕੰਪੈਰੀਜ਼ਨ 'ਚ ਜੇਕਰ ਆਪਾਂ ਦੂਜੀਆਂ ਗੱਡੀਆਂ ਦੀ ਗੱਲ ਕਰੀਏ, ਜਿਵੇਂ ਕਿ MG compact ਦੀ ਗੱਲ ਕਰਦੇ ਹਾਂ, ਤਾਂ ਉਹਦਾ ਟੌਪ ਮਾਡਲ ਮਿਲਦਾ 10 ਲੱਖ ਦਾ ਤੇ ਟਾਟਾ ਟਿਆਗੋ ਦਾ ਟੌਪ ਮਾਡਲ ਮਿਲਦਾ 10 ਲੱਖ ਤੇ 24 ਹਜ਼ਾਰ ਦਾ। ਸੋ ਇਹਨਾਂ ਦਾ ਮਿਲੇਗਾ 8.5 ਲੱਖ ਦਾ। ਸੋ ਮੇਰੇ ਹਿਸਾਬ ਨਾਲ ਤੁਹਾਨੂੰ ਵੇਟ ਕਰ ਲੈਣੀ ਚਾਹੀਦੀ ਹੈ। ਕੰਪਨੀ ਨੇ ਹਜੇ ਤੱਕ ਇਹਦੀ ਡਿਲੀਵਰੀ ਦੀ ਕੋਈ ਡੇਟ ਤਾਂ ਨਹੀਂ ਦੱਸੀ, ਪਰ ਅਨੁਮਾਨ ਇਹ ਲਗਾਇਆ ਜਾਂਦਾ ਹੈ ਕਿ ਅਪ੍ਰੈਲ ਤੱਕ ਗੱਡੀ ਇੰਡੀਆ ਦੇ ਵਿੱਚ ਲਾਂਚ ਕਰ ਦਿੱਤੀ ਜਾਵੇਗੀ, ਜੋ ਕਿ ਇੱਕ ਬਹੁਤ ਵਧੀਆ ਗੱਲ ਹੈ। ਸੋ 2-3 ਮਹੀਨੇ ਹੀ ਬਾਕੀ ਨੇ ਦੋਸਤੋ, ਤੁਹਾਨੂੰ ਮੇਰੇ ਹਿਸਾਬ ਨਾਲ ਇਸ ਦੀ ਵੇਟ ਕਰ ਲੈਣੀ ਚਾਹੀਦੀ ਹੈ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਕਰਿਓ, ਕਮੈਂਟਾਂ 'ਚ ਦੱਸਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।